ਕੈਨੇਡਾ ਇੱਕ ਭੈਣ ਮਿਲੀ ਸੀ, ਕਹਿੰਦੀ, ਵੀਰ ਜੀ, ਮੇਰੇ ਘਰ ਦੋ ਬੇਟੀਆਂ ਨੇ, ਜਿੱਦਣ ਪਹਿਲੀ ਬੇਟੀ ਹੋਈ ਮੇਰੇ, ਚੰਗੀ ਤਾਂ ਉਦੋਂ ਵੀ ਨਹੀਂ ਲੱਗੀ ਪਰਿਵਾਰ ਨੂੰ। ਜਦੋਂ ਦੂਜੀ ਬੇਟੀ ਹੋਣੀ ਸੀ, ਸਾਰੇ ਪਰਿਵਾਰ ਨੇ ਕਿਹਾ, ਜਾ ਕੇ ਟੈਸਟ ਕਰਾ, ਚੈੱਕ ਕਰਾ। ਉੱਥੇ ਅਸੂਲ ਹੀ ਹੈ, ਚੈੱਕਅਪ ਕਰਦੇ ਨੇ ਉਹ ਪਹਿਲਾਂ ਹੀ ਵੀ ਬੱਚਾ ਬੱਚੀ ਠੀਕ ਨੇ। ਕਹਿੰਦੇ ਪਤਾ ਕਰ ਲਿਆ, ਕਹਿੰਦੇ ਕੀ ਹੈ? ਬੇਟੀ ਹੈ। ਕਹਿੰਦੀ, ਮੈਂ ਮਰ ਜਾਊਂ ਪਰ ਮੈਂ ਆਪਣੀ ਧੀ ਦਾ ਕਤਲ ਨਹੀਂ ਹੋਣ ਦੇਵਾਂਗੀ। ਕਹਿੰਦੀ, ਮੈਂ ਸਾਰੇ ਪਰਿਵਾਰ ਤੋਂ ਬਾਹਰ ਹੀ ਜਾ ਕੇ ਧੀ ਨੂੰ ਜਨਮ ਦਿੱਤਾ, ਪਰ ਅੱਜ ਤੱਕ ਮੇਰੀ ਸੱਸ ਨੇ ਮੇਰੀ ਬੇਟੀ ਨੂੰ ਹੱਥ ਲਾ ਕੇ ਨਹੀਂ ਵੇਖਿਆ। ਤੇ ਮੈਂ ਕਿਹਾ, ਕੀ ਕਰਦੀ ਹੈ? ਕਹਿੰਦੀ, ਸੁਖਮਨੀ ਸਾਹਿਬ ਦਾ ਪਾਠ ਰੋਜ਼ ਇੱਕ ਕਰਦੀ ਹੈ। ਆਖੋ ਸਤਨਾਮ ਸ੍ਰੀ। ਕਿਹਨੂੰ ਖੁਸ਼ ਕਰ ਰਹੇ ਆ ਜੀ? ਗੁਰੂ ਨੂੰ, ਰੱਬ ਨੂੰ? ਅਸੀਂ ਤਾਂ ਅਜੇ ਧੀਆਂ ਪੁੱਤਰਾਂ ਦੇ ਫਰਕ ਵਿੱਚ ਬੈਠੇ ਹੋਏ ਆ। ਆਹ ਚੀਜ਼ਾਂ ਅਸੀਂ ਆਪਣੇ ਸਮਾਜ ਵਿੱਚ ਪੜ੍ਹ ਕੇ ਤੇ ਸਾਡੇ ਦਿਮਾਗ 'ਚ ਪੁੱਤ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਪੁੱਤਾਂ ਨਾਲ ਗੰਢ ਪੈਂਦੀ ਹੈ। ਉਹ ਪਿਆਰੇ, ਜੇ ਪੁੱਤਾਂ ਨਾਲ ਗੰਢ ਪੈਂਦੀ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਚਾਰੇ ਤੁਹਾਡੇ ਤੋਂ ਵਾਰ ਦਿੱਤੇ। ਮੈਂ ਸਵੇਰੇ ਨਾਂ ਲਿਆ ਸੀ ਨਾ ਭਗਤ ਪੂਰਨ ਸਿੰਘ ਦਾ, ਉਹਨਾਂ ਦਾ ਤੇ ਵਿਆਹ ਹੀ ਨਹੀਂ, ਉਹਨਾਂ ਵਿਆਹ ਹੀ ਨਹੀਂ ਕਰਾਇਆ। ਉਹਨਾਂ ਦੀ ਗੰਢ ਹੈਗੀ ਸੰਸਾਰ ਨਾਲ ਕਿ ਨਹੀਂ ਹੈਗੀ? ਬੋਲ ਕੇ ਦੱਸਿਓ, ਬੋਲੋ ਜੀ। ਭਗਤ ਪੂਰਨ ਸਿੰਘ ਦੀ ਗੰਢ ਹੈਗੀ ਆ ਨਾ? ਉਹਨਾਂ ਦੀ ਗੰਢ ਔਲਾਦ ਕਰਕੇ ਹੈ? ਉਹਨਾਂ ਦੀ ਗੰਢ ਆਪਣੇ ਆਪ ਕਰਕੇ ਹੈ। ਆਪਣੇ ਵਿੱਚ ਐਡਾ ਕਰ, ਬੇਬੇ ਨਾਨਕੀ ਦਾ ਸੰਸਾਰ ਨਾਲ ਨਾਤਾ ਉਹਨਾਂ ਦੀ ਔਲਾਦ ਕਰਕੇ ਥੋੜਾ, ਉਹਨਾਂ ਘਰ ਤੇ ਧੀ ਪੁੱਤ ਹੈ ਹੀ ਨਹੀਂ ਸੀ ਕੋਈ, ਤੇ ਗੁਰੂ ਨਾਨਕ ਸਾਹਿਬ ਦੀ ਪਹਿਲੀ ਸਿੱਖ ਸੀ। ਜਿਹੜੀਆਂ ਵੀ ਭੈਣਾਂ ਅੱਜ ਮਿਹਣੇ ਸਹਿ ਰਹੀਆਂ ਨੇ, ਉਹਨਾਂ ਨੂੰ ਆਪਣੀ ਹਿਸਟਰੀ ਗੁਰਬਾਣੀ ਪੜ੍ਹਨ ਦੀ ਜ਼ਰੂਰਤ ਹੈ। ਉਹ ਦੱਸ ਸਕਣ ਕਿ ਦੱਸੋ, ਬੇਬੇ ਨਾਨਕੀ ਦੇ ਘਰ ਧੀ ਤੇ ਪੁੱਤ ਨਹੀਂ ਸੀ ਹੈਗਾ, ਕੀ ਉਹਦਾ ਸੰਸਾਰ ਤੇ ਥਾਂ ਹੈ ਨਹੀਂ ਕੋਈ? ਉਹਦਾ ਨਾਂ ਹੈ ਨਹੀਂ? ਅਸੀਂ ਇਹਨਾਂ ਗੱਲਾਂ 'ਚ ਹੀ ਅੱਜ ਤੱਕ ਬੈਠੇ ਹੋਏ ਹਾਂ। ਔਲਾਦ ਹੋ ਗਈ ਤਾਂ ਵੀ ਠੀਕ ਹੈ, ਨਾ ਹੋ ਗਈ ਤਾਂ ਵੀ ਠੀਕ ਹੈ। ਇਦਾਂ ਆਪਣੇ ਆਪ ਦੀ ਪਰਵਰਿਸ਼ ਕਰੋ, ਆਪਣੇ ਆਪ ਨੂੰ ਇਦਾਂ ਪਾਲਣ ਦੀ ਕੋਸ਼ਿਸ਼ ਕਰੋ। ਮੈਂ ਕਹਿੰਦਾ ਸਾਡੀ ਦੋਗਲੀ ਨੀਤੀ ਹੈ, ਨੂੰਹ ਘਰ ਔਲਾਦ ਨਾ ਹੋਵੇ ਤੇ ਸਾਡਾ ਨਜ਼ਰੀਆ ਹੋਰ ਹੈ, ਜੇ ਧੀ ਘਰ ਔਲਾਦ ਨਾ ਹੋਵੇ ਉਦੋਂ ਸਾਡੀ ਸੋਚ ਹੋਰ ਹੈ। ਉਦੋਂ ਸੋਚ ਬਦਲ ਜਾਂਦੀ ਹੈ। ਮਜ਼ਾ ਤਾਂ ਜਿਹੜੀ ਸੋਚ ਨੂੰਹ ਪ੍ਰਤੀ ਰੱਖੀ ਹੈ, ਧੀ ਪ੍ਰਤੀ ਵੀ ਰੱਖੋ, ਪਰ ਉੱਥੇ ਰੱਖਾਂਗੇ। ਨਿਰਭਉ ਤੇ ਨਿਰਵੈਰ ਦਾ ਪਾਠ ਕਰਨਾ ਬਹੁਤ ਸੌਖਾ ਹੈ, ਪਰ ਨਿਰਭਉ ਤੇ ਨਿਰਵੈਰ ਬਣਨਾ ਹੈ, ਸੋਚ ਤਬਦੀਲ ਕਰਨੀ ਆਪਣੀ। ਤੋ ਇੱਥੇ ਪਾਤਸ਼ਾਹ ਜਿਹੜੀ ਗੱਲ ਕਰ ਰਹੇ ਨੇ, ਸਤਿਗੁਰ ਮੇਰਾ ਸਭਸ ਕਾ ਦਾਤਾ। ਕਾਹਦਾ ਦਾਤਾ? ਗੁਣਾਂ ਦਾ। ਜਦੋਂ ਮੈਨੂੰ ਗੁਣਾਂ ਦੀ ਦਾਤ ਮਿਲ ਗਈ, ਫਿਰ ਪੁੱਤ ਹੋ ਗਿਆ ਤਾਂ ਠੀਕ ਹੈ, ਧੀ ਹੋ ਗਈ ਤਾਂ ਠੀਕ ਹੈ, ਜੇ ਨਾ ਵੀ ਔਲਾਦ ਹੋਈ, ਕਿਹਾ ਦਾਤਾ ਮੈਨੂੰ ਇੰਨੇ ਕੁ ਚੰਗੇ ਕੰਮ ਕਰਨ ਦੀ ਸਮਰੱਥਾ ਬਖਸ਼ਿਸ਼ ਕਰਿਓ, ਮੈਂ ਚੰਗੇ ਕੰਮਾਂ ਨਾਲ ਦੁਨੀਆ ਤੇ ਜਿਉਂਦਾ ਰਹਿ ਸਕਾਂ। ਜਿਉਂਦੇ ਨੇ ਕਈਆਂ ਘਰ ਇੱਕ ਇੱਕ ਪੁੱਤ ਹੋਇਆ, ਧੀ ਹੋਈ, ਕੋਈ ਘਟਨਾ ਵਾਪਰੀ, ਪੁੱਤ ਚੜ੍ਹਾਈ ਕਰ ਗਿਆ, ਉਹ ਅੱਜ ਜਿਉ ਰਿਹਾ ਬੰਦਾ। ਉਹ ਕਹਿੰਦਾ ਮੈਂ ਸਮਾਜ 'ਚ ਲੋਕ ਭਲਾਈ ਦੇ ਕੰਮ ਕਰਦਾ, ਚੰਗੇ ਕੰਮ ਕਰਦਾ, ਮੈਂ ਆਪਣੇ ਆਪ ਨੂੰ ਸਮਾਜ ਵਿੱਚੋਂ ਆਪਣੇ ਪੁੱਤਰਾਂ ਨੂੰ, ਸਮਾਜ ਦੀਆਂ ਬੱਚਿਆਂ 'ਚੋਂ ਆਪਣੇ ਬੱਚੇ ਵੇਖ ਕੇ ਮੈਂ ਜ਼ਿੰਦਗੀ ਜਿਉ ਰਿਹਾ। ਇਹ ਤਾਂ ਤਰੀਕਾ ਹੈ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਪੁਰਖ ਕਹਿੰਦੇ ਨੇ ਵਿਆਪਕ ਨੂੰ। ਸਤਿਗੁਰ ਮੇਰਾ ਸਰਬ ਵਿਆਪਕ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਸਤਿਗੁਰੂ ਜੀ ਕਿੱਦਾਂ ਪ੍ਰਤਪਾਲਦੇ ਨੇ ਜੀ?
ਸਰੀਰ ਨੂੰ ਪਾਲਣ ਲਈ ਰੋਟੀ ਚਾਹੀਦੀ ਹੈ, ਖੁਰਾਕ ਚਾਹੀਦੀ ਹੈ, ਜੋ ਆਪਾਂ ਰੋਜ਼ ਖਾਂਦੇ ਹਾਂ। ਸਤਿਗੁਰੂ ਜੀ ਕਿੱਦਾਂ ਸਾਡੀ ਪ੍ਰਤਿਪਾਲਣਾ ਕਰਦੇ ਨੇ? ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। ਸਰੀਰ ਨੂੰ ਜਿਉਂਦੇ ਰੱਖਣ ਲਈ ਖੁਰਾਕ ਚਾਹੀਦੀ ਹੈ। ਜੇ ਖੁਰਾਕ ਨਹੀਂ ਮਿਲੇਗੀ ਤੇ ਸਰੀਰ ਸਮਾਂ ਪਾ ਕੇ ਨਿਢਾਲ ਹੋ ਜਾਏਗਾ। ਇਹਨੂੰ ਪਾਣੀ ਚਾਹੀਦਾ, ਇਹਨੂੰ ਖੁਰਾਕ ਚਾਹੀਦੀ ਹੈ। ਜਿਵੇਂ ਗੱਡੀ ਨੂੰ ਤੇਲ ਚਾਹੀਦਾ ਤਾਂ ਹੀ ਚੱਲੇਗੀ ਨਾ। ਸਤਿਗੁਰ ਸਾਡੀ ਪ੍ਰਤਿਪਾਲਣਾ ਕਿੱਦਾਂ ਕਰਦੇ ਨੇ? ਧਿਆਨ ਨਾਲ ਸੁਣਿਓ ਤਾਂ ਗੱਲ ਸਮਝ ਪੈ ਜਾਏ। ਜਿਹੜੀ ਸਰੀਰ ਦੀ ਖੁਰਾਕ ਹੈ ਬਾਹਰ ਪਈ ਹੈ, ਆਟਾ, ਦਾਲ, ਸਬਜ਼ੀ, ਗੁੜ, ਘਿਓ, ਜੋ ਵੀ ਆਪਣੇ ਘਰਾਂ 'ਚ ਬਣਦਾ ਹੈ, ਉਹ ਬਾਹਰ ਪਿਆ ਹੈ। ਪਰ ਜਿਹੜੀ ਮਨ ਦੀ ਖੁਰਾਕ ਹੈ ਨਾ, ਜਿਹੜੀ ਮਨ ਦੀ ਖੁਰਾਕ ਹੈ, ਇਹ ਕੁਦਰਤ ਨੇ, ਵਾਹਿਗੁਰੂ ਨੇ ਸਾਡੇ ਅੰਦਰ ਹੱਟ ਖੋਲ੍ਹਿਆ ਹੋਇਆ ਹੈ। ਸੁਣਿਓ ਵਾਕ, ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ। ਜਿਹਨੇ ਜਿੰਦ ਦਿੱਤੀ ਉਹ ਰਿਜਕ ਵੀ ਪਹੁੰਚਾ ਰਿਹਾ। ਕਿਹੜਾ ਰਿਜਕ? ਮਨ ਦਾ ਰਿਜਕ। ਸਭ ਘਟ ਭੀਤਰ ਹਾਟ ਚਲਾਵੈ। ਸਾਰਿਆਂ ਦੇ ਘਟ ਵਿੱਚ, ਸਾਰਿਆਂ ਦੇ ਹਿਰਦੇ ਵਿੱਚ ਰੱਬ ਹੱਟ ਖੋਲ੍ਹ ਕੇ ਬੈਠਾ ਹੋਇਆ। ਦੱਸਿਓ ਹੁਣ, ਜੇ ਤੇ ਰਿਜਕ ਤਨ ਦੇ ਦੀ ਗੱਲ ਹੋ ਰਹੀ ਹੈ ਤੇ ਇਹ ਜਿਹੜਾ ਆਟਾ, ਦਾਲ, ਗੁੜ, ਘਿਓ ਹੈ, ਇਹਦੀਆਂ